ਕਿਰਤੀ ਕਿਸਾਨ ਯੂਨੀਅਨ ਵੱਲੋਂ ਕੇਂਦਰ ਸਰਕਾਰ ਦੀਆਂ ਵਧੀਕੀਆਂ ਖਿਲਾਫ ਗੁਰਦੁਆਰਾ ਮੋਰਚਾ ਸਾਹਿਬ ਹਰਸਾ ਛੀਨਾ ਰਾਜਾ ਸਾਂਸੀ ਤੋਂ ਸੂਬਾ ਮੀਤ ਪ੍ਰਧਾਨ ਜਤਿੰਦਰ ਸਿੰਘ ਛੀਨਾ ਦੀ ਅਗਵਾਈ 'ਚ ਸੁਖਦੇਵ ਸਿੰਘ ਰੰਧਾਵਾ ਅਤੇ ਕਾਬਲ ਸਿੰਘ ਸ਼ਾਹਪੁਰ ਵੱਲੋਂ ਸੈਂਕੜੇ ਕਿਸਾਨਾਂ ਦੇ ਸਹਿਯੋਗ ਨਾਲ ਟਰੈਕਟਰ ਮਾਰਚ ਕੱਢਿਆ ਗਿਆ ਅਤੇ ਕੇਂਦਰ ਸਰਕਾਰ ਖਿਲਾਫ ਜੰਮ ਕੇ ਨਾਅਰੇਬਾਜ਼ੀ ਕੀਤੀ। ਡੇਲੀ ਨਿਊਜ਼ ਹੁਣ ਤੱਕ ਦੀ ਵਿਸ਼ੇਸ਼ ਰਿਪੋਰਟ।
ਮੈਂ ਸੁਖਦੇਵ ਸਿੰਘ ਸੈਂਸਰਾ, ਸੂਬਾ ਕਮੇਟੀ ਮੈਂਬਰ ਤੇ ਜ਼ਿਲ੍ਹਾ ਪ੍ਰੈਸ ਸਕੱਤਰ, ਕਿਰਤੀ ਕਿਸਾਨ ਯੂਨੀਅਨ। ਅੱਜ ਇਹ ਜਿਹੜਾ ਸਾਂਝਾ ਸੱਜਾ- ਸੱਦਾ ਆਇਆ ਇਹ ਸੰਯੁਕਤ ਕਿਸਾਨ ਮੋਰਚੇ ਵੱਲੋਂ, ਉਹਦੇ ਸੱਦੇ ਤਹਿਤ ਅਸੀਂ ਜਿਹੜਾ ਇਹ ਟਰੈਕਟਰ ਮਾਰਚ ਕਰਨ ਜਾ ਰਹੇ ਹਾਂ। ਜੋ ਮੰਗਾਂ ਸਾਡੇ ਨਾਲ ਸਰਕਾਰ ਨੇ ਵਾਅਦਾ ਕੀਤਾ ਸੀਗਾ, ਸਰਕਾਰ ਉਹਨਾਂ ਮੰਗਾਂ ਤੋਂ ਮੁੱਕਰ ਗਈ ਆ, ਜਿਨ੍ਹਾਂ ਵਿੱਚ ਐਮਐਸਪੀ ਦਾ ਕਾਨੂੰਨ ਬਣਾਉਣਾ ਤੇ ਐਮਐਸਪੀ ਉੱਪਰ ਖਰੀਦ ਦੀ ਗਰੰਟੀ ਕਰਨਾ, ਕਿਉਂਕਿ ਐਮਐਸਪੀ ਤੇ ਪਹਿਲਾਂ ਵੀ ਤੈਅ ਕਰ ਦਿੰਦੀ ਹੈ ਸਰਕਾਰ, ਪਰ ਉਹਨੂੰ ਖਰੀਦਣ ਨਹੀਂ ਆਉਂਦੀ। ਸੋ ਸਾਡੀ ਇਹ ਮੰਗ ਹੈ ਖਰੀਦ ਦੀ ਗਰੰਟੀ ਕੀਤੀ ਜਾਵੇ, ਜਿਵੇਂ ਕਣਕ ਝੋਨੇ ਨੂੰ ਐਫਸੀਆਈ ਖਰੀਦਦੀ ਹੈ, ਉਸ ਤਰ੍ਹਾਂ ਬਾਕੀ ਫਸਲਾਂ ਨੂੰ ਵੀ ਸਰਕਾਰ ਖਰੀਦੇ। ਤੇ ਨਾਲ ਦੀ ਨਾਲ ਕਰਜ਼ਾ ਮਾਫੀ ਜਿਹੜੀ ਹੈ, ਪਿਛਲੇ ਦਸ ਸਾਲਾਂ ਦੇ ਵਿੱਚ ਅ, ਸੈਂਟਰ ਦੀ ਸਰਕਾਰ ਨੇ ਕਾਰਪੋਰੇਟ ਘਰਾਣਿਆਂ ਦਾ ਲਗਭਗ ਪੰਦਰਾਂ ਲੱਖ ਕਰੋੜ ਰੁਪਈਆ ਕਰਜ਼ਾ ਜਿਹੜਾ ਉਹ ਮਾਫ ਕਰ ਦਿੱਤਾ ਆ, ਪਰ ਪੰਜਾਬ ਦੇ ਕਿਸਾਨ ਦਾ ਕਰਜ਼ਾ ਸਵਾ ਲੱਖ ਕਰੋੜ ਆ ਔਰ ਟੋਟਲ ਇੰਡੀਆ ਦੇ ਕਿਸਾਨ ਦਾ ਕਰਜ਼ਾ ਗਿਣਿਆ ਜਾਵੇ ਤਾਂ ਲਗਭਗ ਸੋਲਾਂ ਸਤਾਰਾਂ ਲੱਖ ਕਰੋੜ ਆ। ਸਰਕਾਰ ਪੰਦਰਾਂ ਲੱਖ ਕਰੋੜ ਰੁਪਈਆ ਕਾਰਪੋਰੇਟ ਘਰਾਣਿਆਂ ਦਾ ਮਾਫ ਕਰ ਸਕਦੀ ਆ, ਪਰ ਕਿਸਾਨ ਵਾਰੀ ਕਹਿੰਦੇ ਆ ਕਿ ਖਜ਼ਾਨੇ 'ਚ ਪੈਸੇ ਹੈ ਨਹੀਂਗੇ। ਸੋ ਇਹ ਜਿਹੜੀਆਂ ਮੰਗਾਂ ਨੇ, ਇਹਨਾਂ ਨੂੰ ਲੈ ਕੇ ਜਿਹੜਾ ਆ ਆਉਣ ਵਾਲੇ ਸਮੇਂ 'ਚ ਵੱਡਾ ਸੰਘਰਸ਼ ਜਿਹੜਾ ਆ ਉਹ ਕੀਤਾ ਜਾਊਗਾ ਔਰ ਇਹਨਾਂ ਮੰਗਾਂ ਨੂੰ ਪੂਰੀਆਂ ਹੋਣ ਤੱਕ ਜਿਹੜਾ ਆ ਉਹ ਜਾਰੀ ਰਹੂਗਾ।
ਅੱਛਾ ਪ੍ਰਧਾਨ ਜੀ, ਇੱਕ ਤੇਰਾਂ ਫਰਵਰੀ ਦਾ ਵੀ ਅ, ਸੰਯੁਕਤ ਕਿਸਾਨ ਮੋਰਚੇ ਵੱਲੋਂ ਦਿੱਲੀ ਦੀ ਫੇਰ ਤਿਆਰੀ ਆ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਵੇਖੋ ਜੀ, ਉਹ ਕੋਸ਼ਿਸ਼ ਇਹ ਜਾਰੀ ਹੈ ਕਿ ਉਹਨਾਂ ਨਾਲ ਕੋਈ ਏਕਤਾ ਬਣ ਜੇ, ਕਿਉਂਕਿ ਸੰਯੁਕਤ ਕਿਸਾਨ ਮੋਰਚਾ ਦੋ ਹਿੱਸਿਆਂ ਵਿੱਚ ਵੰਡਿਆ ਜਾ ਚੁੱਕਾ ਆ ਔਰ ਜਿਹੜਾ ਦੂਸਰਾ ਧੜਾ ਹੈਗਾ ਆ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ, ਉਹਨਾਂ ਵੱਲੋਂ ਜਿਹੜਾ ਆ ਉਹ ਤੇਰਾਂ ਵਾਲਾ ਪ੍ਰੋਗਰਾਮ ਦਿੱਤਾ ਗਿਆ ਆ। ਕੋਸ਼ਿਸ਼ ਆ ਕਿ ਇਹ ਫਿਰ ਕੋਈ ਏਕਤਾ ਬਣ ਜੇ ਓਨੇ ਸਮੇਂ ਤੱਕ, ਤਾਂ ਦੁਬਾਰਾ ਜਿਹੜਾ ਕੋਈ ਇਕੱਠਾ ਜਿਹੜਾ ਉਹ ਜਾਇਆ ਜਾਵੇ।
ਭਾਜੀ, ਕੀ ਨਾਮ ਆਪਣਾ?
ਮੇਰਾ ਨਾਮ ਕਾਬਲ ਸਿੰਘ ਸ਼ਾਹਪੁਰ, ਅ, ਸੰਯੁਕਤ ਕਿਸਾਨ ਭਲਾਈ ਸੰਸਥਾ ਅਜਨਾਲਾ ਦਾ ਮੈਂ ਨੁਮਾਇੰਦਾ ਹਾਂ। ਔਰ ਜੋ ਪਿਛਲੇ ਸਮੇਂ ਦੇ ਵਿੱਚ ਆਪਾਂ ਬਾਰਾਂ ਮਹੀਨੇ ਤੇ ਤੇਰਾਂ ਦਿਨ ਦਿੱਲੀ ਦੇ ਬਾਰਡਰਾਂ ਤੇ ਸੰਘਰਸ਼ ਲੜ ਕੇ ਆਏ ਹਾਂ, ਔਰ ਉਸ ਸੰਘਰਸ਼ ਦੇ ਵਿੱਚ ਜਿਹੜਾ ਸੈਂਟਰ ਦੀ ਬੇਈਮਾਨ ਹਾਕਮਾਂ ਨੇ ਸਾਡੇ ਨਾਲ ਵਾਅਦੇ ਕੀਤੇ ਸੀ ਸਾਡੇ ਕਿਸਾਨ ਆਗੂਆਂ ਦੇ ਨਾਲ, ਔਰ ਉਹਨਾਂ ਵਾਅਦਿਆਂ ਤੋਂ ਸੈਂਟਰ ਜਿਹੜਾ ਉਹ ਮੁੱਕਰਿਆ, ਉਹਨਾਂ ਨੂੰ ਵਾਅਦਿਆਂ ਨੂੰ ਪੂਰੇ ਚੰਗੀ ਢੰਗ ਨਾਲ ਉਹ ਲਾਗੂ ਨਹੀਂ ਕਰ ਸਕਿਆ। ਔਰ ਉਹਦੇ ਸਬੰਧ ਦੇ ਵਿੱਚ ਸਾਡੇ ਕਿਸ- ਅਹ ਜਿਹੜਾ ਕਿਸਾਨ ਮੋਰਚਾ ਹੈ, ਉਹਨਾਂ ਨੇ ਅੱਜ ਕਾਲ ਦਿੱਤੀ ਸੀਗੀ ਵੀ ਛੱਬੀ ਜਨਵਰੀ ਨੂੰ ਅਸੀਂ ਸੈਂਟਰ ਨੂੰ ਇਹ ਦੱਸਣਾ ਹੈ ਭਈ ਜੇਕਰ ਤੁਸੀਂ ਸਾਡੇ ਜਿਹੜਾ ਵਾਅਦੇ ਸਾਡੇ ਨਾਲ ਉਦੋਂ ਕੀਤੇ ਸੀ, ਜੇ ਉਹ ਵਾਅਦੇ ਪੂਰੇ ਨਾ ਕੀਤੇ ਤੇ ਫਿਰ ਅਸੀਂ ਬਹੁਤ ਛੇਤੀ ਉਹੋ ਜਿਹਾ ਸੰਘਰਸ਼ ਦਿੱਲੀ ਦੇ ਬਾਰਡਰਾਂ ਤੇ ਫਿਰ ਸ਼ੁਰੂ ਕਰਾਂਗੇ।
ਔਰ ਉਸ ਸੰਘਰਸ਼ ਨੂੰ ਅੱਜ ਕਿਰਤੀ ਕਿਸਾਨ ਯੂਨੀਅਨ ਜਿਹੜੀ ਆ ਔਰ ਉਹਨਾਂ ਦੇ ਜਿਹੜੇ ਆਗੂ ਮਾਸਟਰ ਜਤਿੰਦਰ ਸਿੰਘ ਜੀ ਛੀਨਾ, ਮੇਜਰ ਸਿੰਘ ਕੜਿਆਲ ਔਰ ਉਹਨਾਂ ਦੇ ਜਿਹੜੀ ਅਗਵਾਈ ਦੇ ਵਿੱਚ ਉਹਨਾਂ ਦਾ ਸਾਥ ਦਿੱਤਾ। ਅਸੀਂ ਸੰਯੁਕਤ ਕਿਸਾਨ ਭਲਾਈ ਸੰਸਥਾ ਅਜਨਾਲਾ ਵੱਲੋਂ ਅਸੀਂ ਕਿਰਤੀ ਕਿਸਾਨ ਯੂਨੀਅਨ ਦੀ ਅਗਵਾਈ ਦੇ ਵਿੱਚ ਅੱਜ ਅਸੀਂ ਉੱਥੇ ਅੰਮ੍ਰਿਤਸਰ ਦੇ ਵਿੱਚ ਕੰਪਨੀ ਬਾਗ ਪਹੁੰਚ ਗਏ ਔਰ ਇਹ ਦੱਸਣਾ ਚਾਹੁੰਦੇ ਹਾਂ ਸੈਂਟਰ ਸਰਕਾਰ ਨੂੰ ਵੀ ਕਿਸਾਨ ਉਦੋਂ ਵੀ ਇਕੱਠੇ ਸੀ, ਅੱਜ ਵੀ ਕਿਸਾਨ ਇਕੱਠੇ ਆ। ਜੇ ਕਿਸਾਨ ਦੇ ਮੁੱਦੇ ਛੇਤੀ ਹੱਲ ਨਾ ਕੀਤੇ ਤੇ ਬਹੁਤ ਵੱਡਾ ਸੰਘਰਸ਼ ਜਿਹੜਾ ਦਿੱਲੀ ਦੇ ਬਾਰਡਰਾਂ ਤੇ ਫੇਰ ਦੁਬਾਰਾ ਸ਼ੁਰੂ ਹੋ ਜਾਊਗਾ।
ਪ੍ਰਧਾਨ ਜੀ, ਇਹ ਜਦੋਂ ਉੱਥੇ ਕਿੱਡਾ ਤਕੜਾ ਸੰਘਰਸ਼ ਕੀਤਾ ਤੁਸੀਂ ਬਾਰਾਂ ਤੇਰਾਂ ਮਹੀਨੇ, ਇਹ ਉਦੋਂ ਨਹੀਂ ਸੀ ਚਾਹੀਦਾ ਜਿਹੜੀਆਂ ਤੁਹਾਡਾ ਸੰਯੁਕਤ ਕਿਸਾਨ ਮੋਰਚਾ ਸੀ ਵੀ ਉਹਨਾਂ ਕੋਲ ਰਿਟਨ ਚ ਲੈਂਦੇ? ਇਹ ਤੁਸੀਂ ਇਹਨੂੰ ਕੀ ਤੁਸੀਂ ਇਹ ਸਰਕਾਰ ਦੀ ਚਲਾਕੀ ਗਿਣਦੇ ਜੇ ਜਾਂ ਕਿਸਾਨ ਜਿਸ ਤਰ੍ਹਾਂ ਭੋਲੇ ਭਾਲੇ ਆ ਉਹਨਾਂ ਨੂੰ ਵਰਗਲਾ ਲਿਆ, ਤੁਸੀਂ ਕੀ ਸਮਝਦੇ ਇਹਦੇ ਬਾਰੇ?
ਵੇਖੋ ਜੀ, ਐਸਕੇਐਮ ਦੇ ਜਿਹੜੇ ਸਾਡੇ ਆਗੂ ਸੀਗੇ ਨਾ, ਉਹਨਾਂ ਨੇ ਬੜੀ ਸੁਹਿਰਦਤਾ ਦੇ ਨਾਲ ਉਹਨਾਂ ਕੋਲ ਰਿਟਨ ਦੇ ਵਿੱਚ ਲਿਆ ਸਾਰਾ ਕੁਝ। ਔਰ ਜੋ ਆਪਾਂ ਪਿਛਲਾ ਇਤਿਹਾਸ ਵੇਖਾਂਗੇ ਨਾ, ਤੇ ਦਿੱਲੀ ਨੇ ਹਮੇਸ਼ਾ ਹੀ ਪੰਜਾਬ ਦੇ ਨਾਲ, ਸਿੱਖਾਂ ਦੇ ਨਾਲ ਜਾਂ ਕਿਸਾਨਾਂ ਦੇ ਨਾਲ ਹਮੇਸ਼ਾ ਹੀ ਧੋਖਾ ਕੀਤਾ।
ਹੁਣ ਜਿਹੜਾ ਵਾ ਹੁਣ ਜੇ ਸਰਕਾਰ ਨੇ ਜਿਹੜੇ ਵਾਅਦੇ ਕੀਤੇ ਸੀ ਦਿੱਲੀ ਨਹੀਂ ਪੂਰੇ ਕਰਦੀ, ਤੇ ਹੁਣ ਅਗਲਾ ਤੁਹਾਡਾ ਕੀ ਸਟੈਪ ਆ?
ਹਾਂਜੀ, ਦੁਬਾਰਾ ਸੰਘਰਸ਼ ਸ਼ੁਰੂ ਕਰਾਂਗੇ, ਜਿਸ ਤਰ੍ਹਾਂ ਪਹਿਲਾਂ ਅਸੀਂ ਆਪਣੇ ਐਸਕੇਐਮ ਦੇ ਆਗੂਆਂ ਦੀ ਰਹਿਨਮਾਈ ਦੇ ਹੇਠ ਜਿੱਦਾਂ ਜਿੱਦਾਂ ਸਾਨੂੰ।
ਨਹੀਂ, ਸੰਘਰਸ਼ ਤੇ ਸੰਘਰਸ਼ ਤੇ ਅੱਗੇ ਵੀ ਹੋਇਆ ਬੜਾ, ਪਰ ਉਹ ਜਿਸ ਤਰ੍ਹਾਂ ਲਾਗੂ ਹੀ ਨਹੀਂ ਹੋਏ, ਉਹ ਇੰਪਲੀਮੈਂਟ ਨਹੀਂ ਹੋਏ। ਹੁਣ ਜਦੋਂ ਸੰਘਰਸ਼ ਉੱਥੇ ਕਰੋਗੇ, ਉਸੇ ਤੁਸੀਂ ਕੀ ਇੰਪਲੀਮੈਂਟ ਕਰਾ ਕੇ ਫਿਰ ਉਠੋਗੇ?
ਮੈਂ ਆਪ ਜੀ ਦੇ ਚੈਨਲ ਦੇ ਰਾਹੀਂ ਇੱਕ ਦੱਸ ਦੇਣਾ ਚਾਹੁੰਦਾ ਪੂਰੇ ਦੇਸ਼ ਨੂੰ, ਪੂਰੇ ਪੰਜਾਬ ਵਾਸੀਆਂ ਨੂੰ, ਦੇਸ਼ ਦੇਸ਼ ਵਾਸੀਆਂ ਨੂੰ, ਅੱਜ ਤੋਂ ਚਾਰ ਸੌ ਅਠਾਨਵੇਂ ਸਾਲ ਪਹਿਲਾਂ ਪੰਦਰਾਂ ਸੌ ਛੱਬੀ ਦੇ ਵਿੱਚ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਨੇ, ਸੱਚੇ ਪਾਤਸ਼ਾਹ ਨੇ ਸਾਡੇ ਸਾਡੇ ਸਪਿਰਟ ਭਰੀ ਸੀ। ਬਾਬਰ ਨੂੰ ਜਾਬਰ ਕਹਿ ਕੇ ਮੂੰਹ ਤੇ ਜਾਬਰ ਬਾਬਰ ਨੂੰ ਜਾਬਰ ਕਿਹਾ ਸੀ। ਅੱਜ ਗੁਰਬਾਣੀ ਦੇ ਵਿੱਚ ਸਾਰਾ ਕੁਝ ਉਹ ਦਰਜਾ ਜੋ ਬਾਬਰ ਨੂੰ ਕਿਹਾ ਸੀਗਾ, ਰਾਜੇ ਸ਼ੀਂਹ ਮੁਕੱਦਮ ਕੁੱਤੇ ਕਿਹਾ ਸੀਗਾ। ਔਰ ਜੋ ਸਿੱਖ ਕੌਮ ਉਦੋਂ ਤੋਂ ਪੈਦਾ ਕੀਤੀ ਹੈ, ਚਾਰ ਸੌ ਅਠਾਨਵੇਂ ਸਾਲ ਹੋ ਚੁੱਕੇ ਸਾਨੂੰ ਸੰਘਰਸ਼ ਦੇ ਵਿੱਚ ਪਿਆ ਨੂੰ, ਔਰ ਇਹ ਸੰਘਰਸ਼ ਸਾਡੇ ਨਾਲ ਹੀ ਲੜਦੇ ਹੀ ਰਹਿਣਾ ਆ, ਲੜਦੇ ਆਵਾਂਗੇ ਔਰ ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਵੀ ਸੰਘਰਸ਼ ਲੜਦੀਆਂ ਜਾਣਗੀਆਂ, ਕਿਉਂਕਿ ਸਾਡਾ ਜਨਮ ਹੀ ਸੰਘਰਸ਼ ਦੇ ਵਿੱਚ ਹੋਇਆ। ਔਰ ਜੇਕਰ ਸੈਂਟਰ ਨੇ ਉਹ ਵਾਅਦੇ ਨਾ ਪੂਰੇ ਕੀਤੇ ਤੇ ਦੁਬਾਰਾ ਫਿਰ ਅਸੀਂ ਆਪਣੇ ਐਸਕੇਐਮ ਦੇ ਆਗੂਆਂ ਦੀ ਰਹਿਨੁਮਾਈ ਦੇ ਵਿੱਚ, ਉਹਨਾਂ ਦੀ ਅਗਵਾਈ ਦੇ ਵਿੱਚ ਦੁਬਾਰਾ ਫਿਰ ਸੰਘਰਸ਼ ਸ਼ੁਰੂ ਕਰਾਂਗੇ ਔਰ ਔਰ ਉਹ ਵਾਅਦੇ ਪੂਰੇ ਕਰਵਾ ਕੇ ਉੱਠਾਂਗੇ। ਪਿਛਲੀ ਵਾਰ ਅਸੀਂ ਧੋਖੇ 'ਚ ਆਏ, ਧੋਖਾ ਤੇ ਸਾਡੇ ਨਾਲ ਹਰ ਵਾਰੀ ਹੁੰਦਾ, ਔਰ ਅਗਲੀ ਵਾਰ ਤੋਂ ਅਸੀਂ ਕੋਸ਼ਿਸ਼ ਕਰਾਂਗੇ ਵੀ ਇਹ ਧੋਖਾ ਸਾਡੇ ਨਾਲ ਦੁਬਾਰਾ ਨਾ ਹੋਵੇ।
ਮੈਂ ਮੇਜਰ ਸਿੰਘ ਕੜਿਆਲ, ਜ਼ਿਲ੍ਹਾ ਖਜ਼ਾਨਚੀ, ਕਿਰਤੀ ਕਿਸਾਨ ਯੂਨੀਅਨ। ਅੱਜ ਅਸੀਂ ਜੋ ਮੰਗਾਂ ਰਹਿ ਗਈਆਂ ਸੀ ਕਿਸਾਨਾਂ ਦੀਆਂ, ਜੋ ਸਰਕਾਰ ਨੇ ਸਾਡੇ ਨਾਲ ਲਿਖਤੀ ਵਾਅਦਾ ਕਰਕੇ ਉਹਨਾਂ ਚੀਜ਼ਾਂ ਤੋਂ ਭੱਜੀ ਵਾ, ਅੱਜ ਉਸੇ ਤਰ੍ਹਾਂ ਹੀ ਜਿਸ ਤਰ੍ਹਾਂ ਕੁਛ ਆ ਕੇ ਕਿਸਾਨ ਜਥੇਬੰਦੀਆਂ ਪੰਜਾਬ ਦੇ ਵਿੱਚ ਅੱਡੋ ਪਾਟ ਹੋ ਗਈਆਂ ਸੀ, ਉਹਨਾਂ ਨੂੰ ਹੁਣ ਸਾਰਿਆਂ ਨੂੰ ਇੱਕ ਮੰਚ ਤੇ ਕਰਕੇ ਸੰਯੁਕਤ ਮੋਰਚੇ ਦੇ ਨਾਲ ਜੋ ਸੰਯੁਕਤ ਮੋਰਚੇ ਨੇ ਸੱਦਾ ਦਿੱਤਾ ਵਾ, ਉਹਦੇ ਵਾਸਤੇ ਪਹਿਲਾ ਸਾਡਾ ਸਪਸ਼ਟ ਇਹ ਆ ਵੀ ਟਰੈਕਟਰ ਮਾਰਚ ਕਰਾਂਗੇ। ਦੂਸਰਾ, ਜੋ ਸੋਲਾਂ ਨੂੰ ਸੋਲਾਂ ਫਰਵਰੀ ਨੂੰ ਸਾਰੇ ਭਾਰਤ ਦੀ ਕਾਲ ਆ ਵੀ ਭਾਰਤ ਬੰਦ ਹੋਊਗਾ। ਇੱਕ ਤੁਸੀਂ ਸਵਾਲ ਕੀਤਾ ਸੀ ਵੀ ਜਿਹੜਾ ਜਥੇਬੰਦੀਆਂ ਉਦੋਂ ਇੰਨਾ ਮੋਰਚਾ ਲਾਇਆ ਸੀ, ਉਹ ਤੁਸੀਂ ਵਿੱਚੇ ਕਿਉਂ ਛੱਡ ਕੇ ਆ ਗਏ ਹੋ? ਉਹ ਇਸ ਤਰ੍ਹਾਂ ਹੀ ਜਿਹੜੇ ਤਿੰਨ ਕਾਨੂੰਨ ਕਰਾਉਣ ਆਪਣਾ ਵਾਪਸ ਕਰਾਉਣ ਵਾਸਤੇ ਅਸੀਂ ਗਏ ਸਾਂ, ਉਹ ਮਤਲਬ ਸਰਕਾਰ ਨੇ ਸਾਡੇ ਉਹ ਦਬਾਅ ਕਰਕੇ ਤੇ ਰੱਦ ਕਰਤੇ। ਸੋ ਬਾਕੀ ਜਿਹੜੀਆਂ ਮੰਗਾਂ ਐਮਐਸਪੀ ਦੀ ਮੰਗ ਸੀ ਜਿਹੜੀ, ਉਹ ਮਤਲਬ ਇੱਕ ਸਾਰੇ ਭਾਰਤ ਦੀ ਮੰਗ ਸੀ। ਜੇ ਉਹ ਅਸੀਂ ਉਹ ਮੰਗ ਨੂੰ ਉੱਥੇ ਉਡਾ ਕੇ ਬਹਿ ਰਹਿੰਦੇ, ਕਿਉਂਕਿ ਘੋਲ ਲੰਮਾ ਹੋਇਆ ਸੀ, ਇਸ ਕਰਕੇ ਆਪਣਾ ਸੰਯੁਕਤ ਮੋਰਚੇ ਨੇ ਫੈਸਲਾ ਕੀਤਾ ਵੀ ਇਹ ਜਿਹੜਾ ਘੋਲ ਵਾ ਐਮਐਸਪੀ ਦਾ, ਇਹ ਵੱਡਾ ਵਾ, ਆਪਾਂ ਇੱਕ ਵਾਰੀ ਫੌਜ ਨੂੰ ਸਾਹ ਦਵਾ ਲਈਏ। ਇਹ ਘੋਲ ਨਾਲੋਂ ਵੀ ਆਪਾਂ ਵੱਡੇ ਵੱਧ ਕੇ ਵੱਧ ਤੋਂ ਵੱਧ ਉਦੋਂ ਦੂਣਾ ਮੋਰਚਾ ਬਣਾ ਕੇ ਲਿਆਵਾਂਗੇ, ਫੇਰ ਆਪਣੀਆਂ ਮੰਗਾਂ ਮਨਾਵਾਂਗੇ। ਸੋ ਹੁਣ ਦੋ ਹਜ਼ਾਰ ਚੌਵੀ ਦੀ ਚੋਣ ਆ ਗਈ ਵਾ, ਉਧਰੋਂ ਸੰਯੁਕਤ ਮੋਰਚਾ ਵੀ ਜਿਹੜਾ ਕੋਈ ਮਾੜਾ ਮੋਟਾ ਖਿੰਡਿਆ ਪੁੰਡਿਆ ਸੀ, ਉਹ ਇਕੱਠਾ ਹੋ ਗਿਆ ਵਾ। ਸੋ ਇਸ ਕਰਕੇ ਜੇ ਸਰਕਾਰ ਸਾਡੀਆਂ ਮੰਗਾਂ ਨਾ ਮੰਨੂਗੀ ਤੇ ਇਹਦੇ ਨਾਲੋਂ ਵੀ ਅਸੀਂ ਵੱਡਾ ਮੋਰਚਾ ਲਾਵਾਂਗੇ।
ਨਾਮ ਜੀ ਤੁਹਾਡਾ?
ਮੇਰਾ ਨਾਮ ਮਨਜੀਤ ਸਿੰਘ ਬਾਠ ਆ, ਪ੍ਰਧਾਨ ਸੰਯੁਕਤ ਕਿਸਾਨ ਭਲਾਈ ਸੰਸਥਾ ਅਜਨਾਲਾ। ਅੱਜ ਛੱਬੀ ਜਨਵਰੀ ਦਾ ਜਿਹੜਾ ਟਰੈਕਟਰ ਮਾਰਚ ਆ, ਜਿਹੜਾ ਮੋਦੀ ਸਰਕਾਰ ਨੇ ਸਾਡੀਆਂ ਮੰਗਾਂ ਮੰਨ ਕੇ ਉਹਨੂੰ ਲਾਗੂ ਨਹੀਂ ਕੀਤਾ, ਉਹਨੂੰ ਚੇਤੇ ਕਰਾਉਣ ਲਈ ਅੱਜ ਦਾ ਜਿਹੜਾ ਟਰੈਕਟਰ ਮਾਰਚ ਆ ਉਹ ਕੱਢਿਆ
ਪਿੱਛੇ ਨਹੀਂ ਫੋਟੋ ਕਰ।
ਲਾਗੂ ਆਏ ਨਹੀਂ।
ਜਾ ਰਿਹਾ ਆ ਔਰ ਉਹਨੂੰ ਦੱਸਿਆ ਜਾ ਰਿਹਾ ਕਿ ਤੂੰ ਇਹ ਸਾਡੀਆਂ ਮੰਗਾਂ ਅਗਰ ਲਾਗੂ ਨਾ ਕੀਤੀਆਂ, ਦੁਬਾਰਾ ਦਿੱਲੀ ਦੀਆਂ ਬਰੂਹਾਂ ਤੇ ਆਣ ਕੇ ਬੈਠਾਂਗੇ ਔਰ ਪੱਕੇ ਪੈਰੀ ਬੈਠਾਂਗੇ, ਔਰ ਜਿੰਨਾ ਚਿਰ ਤੱਕ ਤੂੰ ਸਾਡੀਆਂ ਮੰਗਾਂ ਦਾ ਇੰਤਕਾਲ ਨਹੀਂ ਕਰ ਦਿੰਦਾ, ਓਨਾ ਚਿਰ ਹੀ ਵਾਪਸ ਨਹੀਂ ਆਵਾਂਗੇ। ਉਹਨੂੰ ਅੱਜ ਸਖਤ ਲਹਿਜੇ 'ਚ ਸਾਰੇ ਭਾਰਤ ਜਿਹੜਾ ਟਰੈਕਟਰ ਮਾਰਚ ਕੀਤਾ ਜਾ ਰਿਹਾ, ਉਹਨੂੰ ਇਹ ਸਖਤ ਸੁਨੇਹਾ ਦਿੱਤਾ ਜਾ ਰਿਹਾ। ਦੂਜੀ ਗੱਲ, ਦੋ ਹਜ਼ਾਰ ਚੌਵੀ ਦੀਆਂ ਇਲੈਕਸ਼ਨ ਆ ਰਹੀ ਆ, ਲੋਹਾ ਗਰਮ ਆ, ਕਿਸਾਨ ਇਹੋ ਜਿਹੀ ਸੱਟ ਮਾਰਨਗੇ, ਤੇਰਾ ਜਿਹੜਾ ਤਖਤ ਆ ਉਹਨੂੰ ਪਲਟ ਕੇ ਰੱਖ ਦੇਣਗੇ।
ਬੋਲੇ।